ਸੋਰਠ ਮਹਲਾ 5 ਗੁਰਪੁਰੇ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਹਾ ਸੋਹਨੇ ਕਰ ਕਿਰਪਾ ਪ੍ਰਭ ਮੇਲੇ ਗੁਰਪੂਰੈ ਚਰਣੀ ਲਾਇ ਹਰ ਸੰਗ ਸਹਾਈ ਪਾਇਆ ਜਹ ਜਾਈਐ ਤਹਾ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ ਹਰ ਗੁਣ ਗਾਵੋ ਸਦਾ ਸੁਭਾਈ ਮਨ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਸਹਾਈ ਰਹਾ ਨਾਰਾ ਨੇ ਅਧਾਰ ਹਮ ਸਤ ਜਨਾਰੇ ਨਾਰਾ ਪਤ ਤਾ ਕੁਨੀਤ ਕਰਨੀ ਨੇ ਕਰ ਕਿਰਪਾ ਹਰ ਜਸ ਦੀਨੇ ਪਾਰ ਪਰਮ ਕਰੇ ਪ੍ਰਤਪਾਲ ਸਤ ਜੀ ਸੰਗ ਰਖਵਾਲਾ ਹਰ ਦਿਨ ਰੇਨ ਕੀਰਤਨ ਗਾਈਏ ਬਹੁੜਨਾ ਜਿਸ ਦੇਵੈ ਪੁਰਖ ਬਿਦਾਤਾ ਹਰ ਰਸ ਤਿ ਨਹੀਂ ਜਤਾ ਜਮ ਕੰਕਰ ਨੇ ਨ ਆਇਆ ਸੁਖ ਨਾਨਕ ਸਰਣੀ ਪਾਇਆ ਜਿਸ ਦੇਵੈ ਦਾਤਾ ਹਰ ਰਸ ਤੇ ਨਹੀਂ ਜਤਾ ਜਮ ਕਗਰ ਨੇੜ ਨ ਆਇਆ ਸੋਖ ਨਾਨਕ ਸਰਨੀ ਪਾਇਆ ਵਾਹੇ ਗੁਰਦੀਖ ਖਲਸਾ ਵਾਹੇ Ki